जो आतंकवाद और उग्रवाद पंजाब में बढ़ रहा है, how do we handle that?
ਇੱਕ ਥੱਪੜ ਵੱਜਿਆ ਅੱਤਵਾਦ ਹੋ ਗਿਆ, ਇੱਕ ਥੱਪੜ ਵੱਜਿਆ ਉਗਰਵਾਦ ਹੋ ਗਿਆ। ਤੇ ਜੇ ਇਹ ਅੱਤਵਾਦੀ ਨੇ ਤਾਂ ਫਿਰ ਤੁਹਾਡੇ ਪ੍ਰਧਾਨ ਮੰਤਰੀ ਇੱਥੇ ਪੱਗ ਬੰਨ੍ਹ ਕੇ ਆ ਕੇ ਇਸੇ ਇਹਨਾਂ ਅੱਤਵਾਦੀਆਂ ਕੋਲੋਂ ਵੋਟਾਂ ਮੰਗਣ ਆਏ ਸੀ? ਜੇ ਕਿਤੇ ਇਹੀ ਥੱਪੜ ਇਹਦੇ ਮਾਪਿਆਂ ਨੇ ਬਚਪਨ ਦੇ ਵਿੱਚ ਇਹਦੇ ਮਾਰਿਆ ਹੁੰਦਾ ਨਾ, ਤਾਂ ਸ਼ਾਇਦ ਇਹਨੂੰ ਹੁਣ ਥੱਪੜ ਖਾਣ ਦੀ ਲੋੜ ਨਹੀਂ। ਪਰ ਮੈਨੂੰ ਲੱਗਦਾ ਨਾ ਤਾਂ ਉਹ ਥੱਪੜ ਇਹਦੇ ਇਹਦੇ ਮਾਪਿਆਂ ਨੇ ਮਾਰਿਆ ਤੇ ਨਾ ਹੀ ਇਹਦੀ ਭੈਣ ਦੇ ਮਾਰਿਆ, ਜਿਸ ਤਰ੍ਹਾਂ ਦੇ ਨਾਲ ਇਹਨੇ ਬਕਵਾਸ ਕੀਤੀ ਆ। Kangana Ranaut ਦੇ ਵਿੱਚ ਤੁਸੀਂ ਕੋਈ ਕਾਬਲੀਅਤ ਮੰਨਦੇ ਹੋ? ਕੋਈ ਕਾਬਲੀਅਤ ਹੈ? ਕਹਿੰਦੀ ਜੀ ਸੁਭਾਸ਼ ਚੰਦਰ ਬੋਸ ਪਹਿਲੇ ਪ੍ਰਧਾਨ ਮੰਤਰੀ ਹੋਏ ਆ ਸਾਡੇ। ਲੈ ਇਹ ਐਮਪੀ ਬਣ ਕੇ ਕੀ ਰੰਗ ਲਾ ਦੂ? ਮੈਨੂੰ ਤਾਂ ਐਂ ਲੱਗਦਾ ਕਿ ਇਦੋਂ ਪਹਿਲਾਂ ਇਹ ਫਲॉप ਅਦਾਕਾਰ ਸੀ ਤੇ ਪੰਜ ਸਾਲਾਂ ਬਾਅਦ ਤੁਸੀਂ ਦੇਖੋਗੇ ਇੱਕ ਫਲॉਪ ਲੀਡਰ ਵੀ ਬਣ ਜਾਣਾ। ਜਿੰਨਾ ਸ਼ਹੀਦ ਪਰਿਵਾਰਾਂ ਤੇ ਜਿੰਨ ਜਿਸ ਸ਼ਹੀਦ ਪਰਿਵਾਰ ਦੇ ਉੱਪਰ ਤੁਸੀਂ ਸਵਾਲ ਖੜੇ ਕਰ ਰਹੇ ਹੋ, ਕਦੇ ਜੂਨ ਚੁਰਾਸੀ ਦੀ ਗੱਲ ਤੁਸੀਂ ਕੀਤੀ ਹੈ? ਗੱਲ ਕੀਤੀ ਹੈ ਕਿਵੇਂ ਸਾਡੀ ਪੰਜਾਬ ਦੀ ਨੌਜਵਾਨੀ ਕੋਹ ਕੋਹ ਕੇ ਮਾਰ ਦਿੱਤੀ ਗਈ? ਇਹ ਉਹੀ ਪੰਜਾਬ ਆ ਜਿਹੜਾ ਹਿੰਦੂਆਂ ਦੀਆਂ ਔਰਤਾਂ ਧੀਆਂ ਭੈਣਾਂ ਹੁੰਦੀਆਂ ਸੀ ਨਾ, ਉਹਨਾਂ ਦੀਆਂ ਇੱਜ਼ਤਾਂ ਬਚਾਉਂਦਾ ਰਿਹਾ। ਤੇ ਅੱਜ ਜੇ ਤੁਸੀਂ ਉਹਨਾਂ ਦੀਆਂ ਧੀਆਂ ਭੈਣਾਂ ਦੇ ਖਿਲਾਫ ਬੋਲੋਗੇ, ਉਹਨਾਂ ਨੂੰ ਸੌ ਸੌ ਰੁਪਏ ਦੇ ਕਹੋਗੇ, ਤਾਂ ਫਿਰ ਕਿਵੇਂ ਜਰਿਆ ਜਾਊਗਾ ਬਾਈ? ਤੁਸੀਂ ਆਪਣੇ ਸਮਰਥਕਾਂ ਨੂੰ ਸ਼ਰੇਆਮ ਇਹ ਗੱਲ ਕਹਿ ਰਹੇ ਹੋ ਕਿ ਇੱਕ ਪਹਾੜੀ ਥੱਪੜ ਪਊਗਾ, ਤੁਹਾਡੇ ਸਮਰਥਕ ਥੱਪੜ ਮਾਰ ਸਕਦੇ ਆ, ਤੁਸੀਂ ਸ਼ਰੇਆਮ ਇਹ ਕਹਿ ਸਕਦੇ ਹੋ, ਤਾਂ ਫਿਰ ਇਹ ਚੀਜ਼ ਕੀ ਗੱਲ ਤੁਹਾਡੇ ਤੇ ਲਾਗੂ ਨਹੀਂ ਹੁੰਦੀ? ਜਿਹੜੇ ਨਫ਼ਰਤੀ ਭਾਸ਼ਣ ਇਹ ਬੀਬੀ ਵੱਲੋਂ ਦਿੱਤੇ ਗਏ, ਉਹ ਤੇ ਕਾਰਵਾਈ ਕੌਣ ਕਰੂਗਾ? ਤੁਹਾਡੀ ਕਾਰਵਾਈ ਹੋਈ? ਕੋਈ ਪਰਚਾ ਤੁਹਾਡੇ ਤੇ ਹੋਇਆ? ਨਹੀਂ, ਕਿਉਂਕਿ ਜੀ ਤੁਸੀਂ ਉਸ ਪਾਰਟੀ ਦੇ ਪਾਲਤੂ ਹੋ।
ਭਾਜਪਾ ਦੀ ਪੂਰੀ ਸ਼ਹਿ ਲੱਗਦੀ ਇਹਦੇ ਪਿੱਛੇ।
ਭਾਜਪਾ ਦੀ ਪੂਰੀ ਸ਼ਹਿ ਆ, ਕਿਉਂਕਿ ਭਾਜਪਾ ਤਾਂ ਪਿੱਠ ਤੇ ਖੜੀ ਆ। ਜੇਕਰ ਸਾਡੇ ਕਿਸੇ ਸਿੱਖ ਮੁੰਡੇ ਤੋਂ ਕੈਚ ਛੁੱਟ ਜਾਂਦਾ, ਉਹ ਅੱਤਵਾਦੀ ਹੋ ਜਾਂਦਾ, ਵੱਖਵਾਦੀ ਹੋ ਜਾਂਦਾ। ਜੇ ਟੀਮ ਮੈਚ ਹਾਰ ਜਾਂਦੀ ਆ, ਉਹਦੇ 'ਚ ਸਾਡਾ ਇੱਕ ਸਿੱਖ ਮੁੰਡਾ ਹੋਵੇ, ਤੁਸੀਂ ਉਹਨੂੰ ਅੱਤਵਾਦੀ, ਉਹਨੂੰ ਵੱਖਵਾਦੀ ਕਹਿ ਦਿੰਦੇ ਹੋ ਕਿ ਯਾਰ ਇੰਨੇ ਮਾੜੇ ਆ ਪੰਜਾਬੀ ਬਾਈ, ਕਿ ਸੱਚਮੁੱਚ ਵੱਖਵਾਦੀ ਆ, ਕਿ ਸੱਚਮੁੱਚ ਅੱਤਵਾਦੀ ਆ। ਵੀ ਸਿੱਧਿਆਂ ਜਿਵੇਂ ਕੰਗਨਾ ਆਈ ਤਾਂ ਸਿੱਧਾ ਉਹਨੇ ਥੱਪੜ ਜੜਨਾ, ਇਹ ਚੀਜ਼ ਨਹੀਂ ਕੀਤੀ ਹੋਣੀ, ਕਿਉਂਕਿ ਆਪਾਂ ਨੂੰ ਆਪਾਂ ਸਾਰੇ ਜਾਣਦੇ ਹਾਂ ਪਿਛਲੇ ਚਾਰਾਂ ਸਾਲਾਂ ਤੋਂ ਪੰਜਾਂ ਸਾਲਾਂ ਤੋਂ ਜਿਸ ਤਰ੍ਹਾਂ ਦੇ ਨਾਲ ਇਹ ਫਲॉਪ ਅਦਾਕਾਰ ਬਕਵਾਸ ਕਰਦੀ ਰਹੀ ਆ, ਖਾਲਿਸਤਾਨੀ, ਉਗਰਵਾਦੀ, ਅੱਤਵਾਦੀ, ਪਤਾ ਨਹੀਂ ਕੀ ਕੁਛ, ਤਾਂ ਸੁਭਾਵਿਕ ਤੌਰ ਤੇ ਇਹਨੇ ਬਕਵਾਸ ਜ਼ਰੂਰ ਕੀਤੀ ਹੋਣੀ ਆ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ ਤੇ ਤੁਸੀਂ ਦੇਖ ਰਹੇ ਹੋ R M B television. Programme ਲੈ ਕੇ ਹਾਜ਼ਰ ਹੋਏ ਹਾਂ ਗੱਲ ਪਤੇ ਦੀ ਤੁਹਾਡੇ ਨਾਲ ਤੁਹਾਡੇ ਲਈ। ਗੱਲ ਕਰਾਂਗੇ Kangana Ranaut ਦੀ, ਜੋ ਅਦਾਕਾਰ ਨੇ ਤੇ ਨਵੇਂ-ਨਵੇਂ ਐਮਪੀ ਚੁਣੇ ਗਏ ਨੇ। ਉਹ ਅਕਸਰ ਵਿਵਾਦਾਂ ਵਿੱਚ ਰਹਿੰਦੇ ਨੇ। ਹੁਣ ਇੱਕ ਥੱਪੜ ਵੱਜਿਆ ਉਹਨਾਂ ਦੇ ਚੰਡੀਗੜ੍ਹ ਏਅਰਪੋਰਟ ਤੇ। ਉਹ ਥੱਪੜ ਦੀ ਕੀ ਕਹਾਣੀ ਹੈ? ਮੇਰੇ ਨਾਲ jass grewal ਨੇ। ਜੱਸ, ਕਿਵੇਂ ਦੇਖਦੇ ਹੋ ਥੱਪੜ ਵੱਜਿਆ ਤੇ ਉਸ ਤੋਂ ਬਾਅਦ ਕਈ ਤਰ੍ਹਾਂ ਦੀਆਂ ਗੱਲਾਂ ਆ ਰਹੀਆਂ?
ਜਿਵੇਂ ਗੱਲਾਂ ਤੁਸੀਂ ਗੱਲ ਕਰੀ ਨੇ, ਗੱਲਾਂ ਕੜੀਆਂ ਬੜੀਆਂ ਨਿਕਲ ਕੇ ਜਿਹੜੀਆਂ ਸਾਹਮਣੇ ਆ ਰਹੀਆਂ ਨੇ। ਅਸਲ ਗੱਲ ਤਾਂ ਕਿ ਜਦੋਂ ਉਹ KulwinderKaur ਜਿਹੜੇ ਕਸਟਡੀ ਦੇ ਵਿੱਚ, ਜਦੋਂ ਉਸ ਤੋਂ ਬਾਅਦ ਉਹਨੇ ਬਾਹਰ ਆਉਣਾ, ਉਹ ਦੱਸੂ ਕੀ ਕੀ ਗੱਲ ਹੋ ਸਕਦੀ ਹੈ, ਹਨਾ? ਕਿਉਂਕਿ ਆਪਾਂ ਤਾਂ ਉਸ ਦੀ ਗੱਲ ਕਰ ਸਕਦੇ ਜਿੰਨੀ ਗੱਲ ਹੁਣ ਤੱਕ ਨਿਕਲ ਕੇ ਸਾਹਮਣੇ ਆ ਰਹੀ ਹੈ। ਪਰ ਹਾਂ, ਇੰਨੀ ਕੋਈ ਗੱਲ ਮੈਂ ਜ਼ਰੂਰ ਦੱਸ ਦਿਆਂ ਯਾਰ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਉਹ ਕੁੜੀ ਜਿਹੜੀ ਹੈ ਪਿਛਲੇ ਬਾਰਾਂ ਤੇਰਾਂ ਸਾਲਾਂ ਤੋਂ ਜੌਬ ਕਰ ਰਹੀ ਸੀ, ਮੈਨੂੰ ਨਹੀਂ ਲੱਗਦਾ ਵੀ ਐਡੀ ਵੱਡੀ ਗਲਤੀ ਵੀ ਸਿੱਧਿਆਂ ਜਿਵੇਂ ਕੰਗਨਾ ਆਈ ਤਾਂ ਸਿੱਧਾ ਉਹਨੇ ਥੱਪੜ ਜੜਨਾ, ਇਹ ਚੀਜ਼ ਨਹੀਂ ਕੀਤੀ ਹੋਣੀ, ਕਿਉਂਕਿ ਆਪਾਂ ਨੂੰ ਆਪਾਂ ਸਾਰੇ ਜਾਣਦੇ ਹਾਂ ਪਿਛਲੇ ਚਾਰਾਂ ਸਾਲਾਂ ਤੋਂ, ਪੰਜਾਂ ਸਾਲਾਂ ਤੋਂ ਜਿਸ ਤਰ੍ਹਾਂ ਦੇ ਨਾਲ ਇਹ ਫਲॉਪ ਅਦਾਕਾਰ ਬਕਵਾਸ ਕਰਦੀ ਰਹੀ ਆ ਕਿਸਾਨਾਂ ਦੇ ਬਾਰੇ ਦੇ ਵਿੱਚ, ਕਿਸਾਨੀ ਅੰਦੋਲਨ ਦੇ ਬਾਰੇ ਦੇ ਵਿੱਚ, ਪੰਜਾਬ ਦੇ ਬਾਰੇ ਦੇ ਵਿੱਚ, ਖਾਲਿਸਤਾਨੀ, ਉਗਰਵਾਦੀ, ਅੱਤਵਾਦੀ, ਪਤਾ ਨਹੀਂ ਕੀ ਕੁਛ, ਤਾਂ ਸੁਭਾਵਿਕ ਤੌਰ ਤੇ ਇਹਨੇ ਬਕਵਾਸ ਜ਼ਰੂਰ ਕੀਤੀ ਹੋਣੀ ਆ, ਕਿਉਂਕਿ ਇਹ ਤਾਂ ਇੱਕ ਫਲॉਪ ਅਦਾਕਾਰ ਸੀ, ਤਾਂ ਇਹਨੂੰ ਤਾਂ ਤਾਂ ਹੀ ਨਹੀਂ ਮਾਣ ਸੀ। ਹੁਣ ਤਾਂ ਮੈਂਬਰ ਆਫ ਪਾਰਲੀਮੈਂਟ ਜਿਹੜੀ ਆ ਉਹ ਬਣ ਗਈ ਆ, ਹੁਣ ਫਿਰ ਕਿਉਂ ਹੋਊ? ਪਰ ਗੱਲ ਮੈਂ ਕਹਿਣੀ ਚਾਹਣਾ ਯਾਰ ਕਿ ਜੇ ਥੱਪੜ ਵੱਜਿਆ ਤਾਂ ਜੇ ਕਿਤੇ ਇਹੀ ਥੱਪੜ ਇਹਦੇ ਮਾਪਿਆਂ ਨੇ ਬਚਪਨ ਦੇ ਵਿੱਚ ਇਹਦੇ ਮਾਰਿਆ ਹੁੰਦਾ ਨਾ, ਤਾਂ ਸ਼ਾਇਦ ਇਹਨੂੰ ਹੁਣ ਥੱਪੜ ਖਾਣ ਦੀ ਲੋੜ ਨਹੀਂ ਪੈਣੀ ਸੀ।
ਹੂੰ ਹੂੰ
ਪਰ ਮੈਨੂੰ ਲੱਗਦਾ ਨਾ ਤਾਂ ਉਹ ਥੱਪੜ ਇਹਦੇ ਇਹਦੇ ਮਾਪਿਆਂ ਨੇ ਮਾਰਿਆ ਤੇ ਨਾ ਹੀ ਇਹਦੀ ਭੈਣ ਦੇ ਮਾਰਿਆ।
ਹੂੰ
ਜਿਸ ਤਰ੍ਹਾਂ ਦੇ ਨਾਲ ਇਹਨੇ ਬਕਵਾਸ ਕੀਤੀ ਆ, ਉਸ ਤੋਂ ਬਾਅਦ ਉਸ ਤੋਂ ਬਾਅਦ ਬਿਆਨ ਦਿੱਤਾ, ਤਾਂ ਅੱਜ ਫਿਰ ਇਹਦੀ ਭੈਣ ਦੇ ਬਿਆਨ ਵੀ ਸਾਹਮਣੇ ਆ, ਉਹ ਵੀ ਜਿਉਂ ਦੀ ਤਿਉਂ ਬਕਵਾਸ ਕਰ ਰਹੀ ਆ। ਅੱਤਵਾਦ, ਉਗਰਵਾਦ, ਅੱਤਵਾਦੀ, ਖਾਲਿਸਤਾਨੀ। ਇੱਕ ਥੱਪੜ ਵੱਜਿਆ ਅੱਤਵਾਦ ਹੋ ਗਿਆ, ਇੱਕ ਥੱਪੜ ਵੱਜਿਆ ਉਗਰਵਾਦ ਹੋ ਗਿਆ।
ਹੂੰ
ਕਿ ਸੱਚਮੁੱਚ ਦੇ ਵਿੱਚ ਇਹ ਅੱਤਵਾਦੀ ਨੇ, ਇਹ ਉਗਰਵਾਦੀ ਨੇ?
ਹੂੰ ਹੂੰ
ਤੇ ਜੇ ਇਹ ਅੱਤਵਾਦੀ ਨੇ ਤਾਂ ਫਿਰ ਤੁਹਾਡੇ ਪ੍ਰਧਾਨ ਮੰਤਰੀ ਇੱਥੇ ਪੱਗ ਬੰਨ੍ਹ ਕੇ ਆ ਕੇ ਇਸੇ ਇਹਨਾਂ ਅੱਤਵਾਦੀਆਂ ਕੋਲੋਂ ਵੋਟਾਂ ਮੰਗਣ ਆਏ ਸੀ?
ਹੂੰ
ਜੇਕਰ ਇਹ ਅੱਤਵਾਦੀ ਨੇ ਤਾਂ ਫਿਰ ਤੁਹਾਡੀ ਪਾਰਟੀ ਤੇਰਾਂ ਦੇ ਤੇਰਾਂ ਉਮੀਦਵਾਰ ਇੱਥੇ ਖੜੇ ਕਿਉਂ ਕਰਦੀ ਆ?
ਹੂੰ
ਜੇਕਰ ਇਹ ਅੱਤਵਾਦੀ ਨੇ ਤਾਂ ਤੁਹਾਡੀ ਪਾਰਟੀ ਦੇ ਨਰਿੰਦਰ ਮੋਦੀ ਜਿਹੜੇ ਆ ਉਹ ਪੰਜਾਬ ਦੀਆਂ ਤਾਰੀਫਾਂ, ਪੰਜਾਬ ਦੀਆਂ ਗੱਲਾਂ, ਪੰਜਾਬ ਦੀਆਂ ਤਾਰੀਫਾਂ ਦੇ ਪੁਲ ਕਿਉਂ ਬਣਦੇ ਆ?
ਹੂੰ
ਕਿਉਂ? ਮੈਨੂੰ ਲੱਗਦਾ ਨਾ ਕਿ ਸ਼ਾਇਦ ਬਕਵਾਸ ਕਰਨ ਦਾ ਜਿਹੜਾ ਸਰਟੀਫਿਕੇਟ ਆ ਉਹ ਭਾਜਪਾ ਦੇ ਲੀਡਰਾਂ ਨੂੰ ਮਿਲਿਆ ਹੋਇਆ, ਜਾਂ ਇਹਨਾਂ ਦੇ ਵਿੱਚ ਰੇਸ ਲੱਗੀ ਹੋ ਸਕਦੀ ਹੋਣੀ ਆ ਕਿ ਦੇਖਦੇ ਹਾਂ ਭਾਈ ਕਿਹੜਾ ਸਭ ਤੋਂ ਵੱਧ ਆਪਣੀ ਜ਼ੁਬਾਨ ਚੋਂ ਜ਼ਹਿਰ ਉਗਲੂ, ਕਿਹੜਾ ਸਭ ਤੋਂ ਵੱਧ ਬਕਵਾਸ ਕਰਦਾ ਆ।
ਹੂੰ ਹੂੰ ਹੂੰ
ਕਿਉਂਕਿ ਹੁਣ ਜਿਹੜੀ ਟਿਕਟ ਮਿਲੀ ਆ, ਤੁਹਾਨੂੰ ਲੱਗਦਾ ਕਿ ਕੋਈ Kangana Ranaut ਦੇ ਵਿੱਚ ਤੁਸੀਂ ਕੋਈ ਕਾਬਲੀਅਤ ਮੰਨਦੇ ਹੋ?
ਹੂੰ ਬਿਲਕੁਲ।
ਕੋਈ ਕਾਬਲੀਅਤ ਹੈ? ਉਹ ਜਿਹੜੇ 'ਚ ਕਾਬਲੀਅਤ ਕੀ ਹੋਣੀ ਹੈ, ਇਹਨੂੰ ਤਾਂ ਇਹ ਨਹੀਂ ਪਤਾ ਸੀ। ਇੱਕ interview ਦੇ ਵਿੱਚ ਇਹ ਤੋਂ ਕਿਸੇ ਨੇ ਪੁੱਛ ਲਿਆ ਕਿ ਪਹਿਲੇ ਪ੍ਰਧਾਨ ਮੰਤਰੀ ਦੀ ਗੱਲ ਕਰਨ ਤੁਰ ਪਈ, ਕਹਿੰਦੀ ਜੀ ਸੁਭਾਸ਼ ਚੰਦਰ ਬੋਸ ਪਹਿਲੇ ਪ੍ਰਧਾਨ ਮੰਤਰੀ ਹੋਏ ਆ ਸਾਡੇ।
ਹੂੰ
ਲੈ ਇਹ ਇਹ ਐਮਪੀ ਬਣ ਕੇ ਇਹ ਐਮਪੀ ਬਣ ਕੇ ਕੀ ਰੰਗ ਲਾ ਦੂ?
ਹੂੰ
ਮੈਨੂੰ ਤਾਂ ਐਂ ਲੱਗਦਾ ਕਿ ਇਦੋਂ ਪਹਿਲਾਂ ਇਹ ਫਲॉਪ ਅਦਾਕਾਰ ਸੀ ਤੇ ਪੰਜ ਸਾਲਾਂ ਬਾਅਦ ਤੁਸੀਂ ਦੇਖੋਗੇ ਇੱਕ ਫਲॉਪ ਲੀਡਰ ਵੀ ਬਣ ਜਾਣਾ।
ਹੂੰ ਬਿਲਕੁਲ।
ਫਲॉਪ ਅਦਾਕਾਰ ਤਾਂ ਬਣ ਗਏ, ਫਲॉਪ ਲੀਡਰ ਦੇ ਵੱਲ ਕਦਮ ਜਿਹੜੇ ਇਹਨਾਂ ਦੇ ਵੱਧ ਰਹੇ ਆ। ਤਾਂ ਜਿਵੇਂ ਮੈਂ ਗੱਲ ਕਰਾਂ ਕਿ ਸ਼ਾਇਦ ਇਹਨਾਂ ਨੂੰ ਸਰਟੀਫਿਕੇਟ ਮਿਲਿਆ ਹੋਇਆ ਕਿ ਸਭ ਤੋਂ ਵੱਧ ਬਕਵਾਸ ਕੌਣ ਕਰੂ।
ਹੂੰ
ਰਵਨੀਤ ਬਿੱਟੂ ਡਿਬ ਡਿਬਰੂਗੜ੍ਹ ਜੇਲ੍ਹਾਂ ਦੇ ਵਿੱਚ ਭੇਜਣ ਦੀਆਂ ਗੱਲਾਂ ਉਹਨਾਂ ਦੇ ਵੱਲੋਂ ਕੀਤੀਆਂ ਗਈਆਂ ਭਾਜਪਾ ਦੇ ਵਿੱਚ।
ਹੂੰ
ਹੰਸ ਰਾਜ ਹੰਸ ਜਿਹੜੇ ਕਹਿੰਦੇ ਸੀ ਕਿ ਅਸੀਂ ਦੇਖ ਲਾਂਗੇ ਜੀ, ਅਸੀਂ ਜਿਹੜੇ ਆ ਦੋ ਤਰੀਕ ਨੂੰ ਸਾਰਿਆਂ ਨੂੰ ਦੇਖ ਲਾਂਗੇ ਜਿਹੜੇ ਸਾਡਾ ਵਿਰੋਧ ਕਰਦੇ ਆ।
ਹੂੰ
ਕੀ ਗੱਲ ਭਾਈ, ਵਿਰੋਧ ਕਰਨ ਦਾ ਅਧਿਕਾਰ ਵੀ ਨਹੀਂ?
ਹੂੰ
ਤੁਸੀਂ ਦਿੱਲੀ ਦੀਆਂ ਬਰੂਹਾਂ ਟੱਪਣ ਨਹੀਂ ਦਿੰਦੇ, ਤੁਸੀਂ ਪੰਜਾਬ ਦੀਆਂ ਬਰੂਹਾਂ ਟੱਪਣ ਨਹੀਂ ਦਿੰਦੇ, ਤੇ ਹੁਣ ਬੰਦਾ ਵਿਰੋਧ ਵੀ ਨਾ ਕਰੇ, ਵਿਰੋਧ ਪ੍ਰਦਰਸ਼ਨ ਤੇ ਵੀ ਜਿਹੜੀ ਹੈਗੀ ਹੁਣ ਪਾਬੰਦੀ ਲਾਉਂਗੇ।
ਹੂੰ ਹੂੰ
ਤਾਂ ਉਹੀ ਚੀਜ਼ ਆ ਨਾ ਕਿ ਯਾਰ ਇਹਨਾਂ ਨੂੰ ਖਾਲਿਸਤਾਨੀ ਵੱਖਵਾਦੀ ਲੱਗਦੇ ਆ, ਅੱਤਵਾਦੀ ਲੱਗਦੇ ਆ।
ਹੂੰ
ਇਹੀ ਕਿਸਾਨ ਪੂਰੇ ਮੁਲਕ ਦਾ ਢਿੱਡ ਭਰਦੇ ਨੇ, ਇਹੀ ਪੰਜਾਬ ਪੂਰੇ ਮੁਲਕ ਦਾ ਢਿੱਡ ਭਰਦਾ, ਉਦੋਂ ਇਹਨਾਂ ਨੂੰ ਅੱਤਵਾਦੀ ਨਹੀਂ ਲੱਗਦਾ। ਇਹੀ ਪੰਜਾਬ ਦੀਆਂ ਪੱਗਾਂ ਵਾਲੇ ਜਿਹੜੇ ਆ ਸਰਹੱਦਾਂ ਦੇ ਉੱਪਰ ਰਾਖੀ ਕਰਦੇ ਆ, ਉਦੋਂ ਇਹਨਾਂ ਨੂੰ ਇਹ ਅੱਤਵਾਦੀ ਜਾਂ ਵੱਖਵਾਦੀ ਨਹੀਂ ਲੱਗਦੇ। ਇਹਨਾਂ ਨੂੰ ਅੱਤਵਾਦੀ ਜਾਂ ਵੱਖਵਾਦੀ ਉਦੋਂ ਲੱਗਦੇ ਆ ਜਦੋਂ ਆਪਣਾ ਹੱਕ ਮੰਗਦੇ ਨੇ। ਇਹਨੂੰ ਅੱਤਵਾਦੀ ਵੱਖਵਾਦੀ ਉਦੋਂ ਲੱਗਦੇ ਆ ਜਦੋਂ ਆਪਣੇ ਮਸਲੇ ਉਠਾਉਂਦੇ ਨੇ ਜਾਂ ਜਦੋਂ ਆਪਣੇ ਹੱਕਾਂ ਦੀ ਗੱਲ ਜਿਹੜੀ ਹੈਗੀ ਆ ਉਹ ਜਿਹੜੇ ਆ ਉਹ ਕਰਦੇ ਨੇ, ਉਦੋਂ ਇਹਨਾਂ ਨੂੰ ਵੱਖਵਾਦੀ ਵੀ ਲੱਗਦੇ ਨੇ, ਉਦੋਂ ਇਹਨਾਂ ਨੂੰ ਜਿਹੜਾ ਹੈਗਾ ਉਹ ਅੱਤਵਾਦੀ ਜਿਹੜੇ ਉਹ ਵੀ ਲੱਗਦੇ ਨੇ। ਤਾਂ ਮਤਲਬ ਗੱਲ ਇੱਥੇ ਆ ਕੇ ਖੜਦੀ ਹੈ ਯਾਰ ਕਿ ਤੁਸੀਂ ਅੱਤਵਾਦ ਦੇ ਨਾਲ ਸਿੱਧਿਆਂ ਜੋੜ ਰਹੇ ਹੋ, ਤੁਸੀਂ ਵੱਖਵਾਦ ਦੇ ਨਾਲ ਸਿੱਧਾ ਜੋੜ ਰਹੇ ਹੋ, ਮਹਿਜ਼ ਇੱਕ ਥੱਪੜ ਨੂੰ ਕਿ ਯਾਰ ਤੁਹਾਡੇ ਥੱਪੜ ਵੱਜਿਆ, ਹਾਲੇ ਹਜੇ ਹਾਲਾਂਕਿ ਬਾਹਰ ਤਾਂ ਪੂਰੀ ਆਇਆ ਵੀ ਨਹੀਂ ਸਭ ਕੁਝ, ਪੂਰੀ ਗੱਲ ਵੀ ਨਿਕਲ ਕੇ ਸਾਹਮਣੇ ਨਹੀਂ। ਫਿਰ ਸ਼ਹੀਦ ਪਰਿਵਾਰਾਂ ਦੇ ਉੱਪਰ ਤੁਸੀਂ ਜਿਹੜੇ ਹੈਗੇ ਉਹ ਸਵਾਲ ਖੜੇ ਕਰ ਰਹੇ ਹੋ। ਸ਼ਹੀਦ ਪਰਿਵਾਰਾਂ ਦੇ ਕੋਲੇ ਜਾ ਕੇ ਕਦੇ ਸ਼ਹੀਦ ਪਰਿਵਾਰਾਂ ਦਾ ਹਾਲ ਚਾਲ ਪੁੱਛਿਆ? ਜਿੰਨਾ ਸ਼ਹੀਦ ਪਰਿਵਾਰਾਂ ਤੇ ਜਿਨ ਜਿਸ ਸ਼ਹੀਦ ਪਰਿਵਾਰ ਦੇ ਉੱਪਰ ਤੁਸੀਂ ਸਵਾਲ ਖੜੇ ਕਰ ਰਹੇ ਹੋ, ਕਦੇ ਜੂਨ ਚੁਰਾਸੀ ਦੀ ਗੱਲ ਤੁਸੀਂ ਕੀਤੀ ਆ? ਕਦੇ ਜੂਨ ਚੁਰਾਸੀ ਦੀ ਗੱਲ ਆਪਦੀ ਪਾਰਟੀ ਦੇ ਪਾਰਟੀ ਦੇ ਤੌਰ ਤੇ ਉਠਾਈ ਆ? ਗੱਲ ਕੀਤੀ ਹੈ ਕਿਵੇਂ ਸਾਡੀ ਪੰਜਾਬ ਦੀ ਨੌਜਵਾਨੀ ਕੋਹ ਕੋਹ ਕੇ ਮਾਰ ਦਿੱਤੀ ਗਈ, ਉਹ ਚੀਜ਼ ਨਹੀਂ ਤੁਹਾਨੂੰ ਦਿਸੀ? ਜਿਹੜੇ ਬੇਕਸੂਰ ਜਿਹੜੇ ਉਦੋਂ ਮਰਿਆ, ਉਹ ਚੀਜ਼ ਨਹੀਂ ਤੁਹਾਨੂੰ ਦਿਸੀ? ਹੁਣ ਤੁਸੀਂ ਸ਼ਹੀਦ ਪਰਿਵਾਰਾਂ ਦੇ ਉੱਪਰ ਸਵਾਲ ਖੜੇ ਕਰਦੇ ਹੋ, ਕਦੇ ਉਹਨਾਂ ਸ਼ਹੀਦ ਪਰਿਵਾਰਾਂ ਦੇ ਘਰਾਂ ਦੇ ਵਿੱਚ ਜਾ ਕੇ ਦੇਖਿਓ ਤੇ ਕਿ ਕੌਮ ਦੇ ਲਈ ਸ਼ਹੀਦ ਹੋਣ ਤੋਂ ਬਾਅਦ ਉਹਨਾਂ ਪਰਿਵਾਰਾਂ ਦਾ ਹਾਲ ਕੀ ਹੋਇਆ, ਉਹਨਾਂ ਘਰਾਂ ਦਾ ਹਾਲ ਕੀ ਹੋਇਆ ਜਿੱਥੇ ਚੁੱਲ੍ਹਿਆਂ ਦੇ ਵਿੱਚ ਜਿਹੜਾ ਹੈਗਾ ਉਹ ਘਾਹ ਉੱਗਿਆ। ਦੂਜੀ ਗੱਲ, ਹੁਣ ਇਹ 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 ਕਹਿੰਦੇ ਨੇ ਨਾ ਕਿ ਵਿਰੋਧ ਪ੍ਰਦਰਸ਼ਨ ਤੇ ਵੀ ਸਵਾਲ ਇਹਨਾਂ ਦੇ ਵੱਲੋਂ ਖੜੇ ਕੀਤੇ ਗਏ ਆ, ਹੁਣ ਹੋਇਆ ਤਾਂ ਉਦੋਂ ਵੀ ਸਵਾਲ ਖੜੇ ਕੀਤੇ ਗਏ। ਇੱਕ ਚੀਜ਼ ਦੱਸਿਓ, ਇਹ ਉਹੀ ਪੰਜਾਬ ਆ ਜਿਹੜਾ ਹਿੰਦੂਆਂ ਦੀਆਂ ਔਰਤਾਂ ਧੀਆਂ ਭੈਣਾਂ ਹੁੰਦੀਆਂ ਸੀ ਨਾ, ਉਹਨਾਂ ਦੀਆਂ ਇੱਜ਼ਤਾਂ ਬਚਾਉਂਦਾ ਰਿਹਾ, ਤੇ ਅੱਜ ਜੇ ਤੁਸੀਂ ਉਹਨਾਂ ਦੀਆਂ ਧੀਆਂ ਭੈਣਾਂ ਦੇ ਖਿਲਾਫ ਬੋਲੋਗੇ, ਉਹਨਾਂ ਨੂੰ ਸੌ ਸੌ ਰੁਪਏ ਦੇ ਕਹੋਗੇ, ਤਾਂ ਫਿਰ ਕਿਵੇਂ ਜਰਿਆ ਜਾਊਗਾ ਬਾਈ? ਤੇ ਇਹ ਅੱਜ ਦੀ ਗੱਲ ਥੋੜੀ ਨਾ, ਤੁਸੀਂ ਪਿਛਲੇ ਚਾਰ ਸਾਲਾਂ ਤੋਂ ਬੋਲਦੇ ਆਏ ਹੋ। ਕਾਹਦੇ ਲਈ ਬੋਲਦੇ ਹੋ? ਮਹਿਜ਼ ਇੱਕ ਟਿਕਟ ਦੇ ਲਈ, ਤੁਹਾਨੂੰ ਇੱਕ ਟਿਕਟ ਮਿਲਣੀ ਸੀ ਉਹਦੇ ਲਈ ਬੋਲਦੇ ਹੋ, ਬਸ ਹੋਰ ਕੁਝ ਵੀ ਨਹੀਂ।
ਹੁਣ ਪ੍ਰਚਾਰ 'ਚ ਵੀ ਕਹਿੰਦੇ ਬੋਲੇ ਉੱਥੇ ਹਿਮਾਚਲ 'ਚ।
ਇਹ ਵੀ ਮੈਂ ਤੁਹਾਨੂੰ ਜ਼ਰੂਰ, ਮੈਂ ਉਹ ਗੱਲ ਤੇ ਆ ਰਿਹਾ ਸੀ ਵੀ ਤੁਹਾਨੂੰ ਜ਼ਰੂਰ ਦੱਸ ਦੇਵਾਂ। ਠੀਕ ਹੈ ਜੀ, ਤੁਸੀਂ ਆਪਣੇ ਸਮਰਥਕਾਂ ਨੂੰ ਸ਼ਰੇਆਮ ਇਹ ਗੱਲ ਕਹਿ ਰਹੇ ਹੋ ਕਿ ਇੱਕ ਪਹਾੜੀ ਥੱਪੜ ਪਊਗਾ। ਠੀਕ ਹੈ ਜੀ, ਤੁਹਾਡੇ ਸਮਰਥਕ ਥੱਪੜ ਮਾਰ ਸਕਦੇ ਆ, ਤੁਸੀਂ ਸ਼ਰੇਆਮ ਇਹ ਕਹਿ ਸਕਦੇ ਹੋ, ਤਾਂ ਫਿਰ ਇਹ ਚੀਜ਼ ਕੀ ਗੱਲ ਤੁਹਾਡੇ ਤੇ ਲਾਗੂ ਨਹੀਂ ਹੁੰਦੀ? ਹੁਣ ਤੁਸੀਂ ਵੀ ਤਾਂ ਤਾਂ ਤੁਸੀਂ ਵੀ ਤਾਂ ਨਫ਼ਰਤੀ ਭਾਸ਼ਣ ਦਿੱਤੇ ਹੀ ਆ ਨਾ ਪਿਛਲੇ ਚਾਰ ਸਾਲਾਂ ਦੇ ਵਿੱਚ। ਜੇ ਨਫ਼ਰਤੀ ਭਾਸ਼ਣਾਂ ਦੇ ਤੁਹਾਡੇ ਜਾਂ ਨਫ਼ਰਤੀ ਸਪੀਚਾਂ ਤੁਹਾਡੇ ਨਫ਼ਰਤੀ ਬੋਲ ਕੱਢ ਲਈਏ ਤਾਂ ਮੈਨੂੰ ਲੱਗਦਾ ਪਤਾ ਨਹੀਂ ਕਿੰਨੇ ਪਰਚੇ ਤੁਹਾਡੇ ਤੇ ਬਣਦੇ ਆ, ਕਿੰਨੀਆਂ ਕਾਰਵਾਈ ਤੁਹਾਡੇ ਤੇ ਹੋਣੀਆਂ ਬਣਦੀਆਂ ਨੇ। ਤੁਹਾਡੀ ਕਾਰਵਾਈ ਹੋਈ? ਕੋਈ ਪਰਚਾ ਤੁਹਾਡੇ ਤੇ ਹੋਇਆ? ਨਹੀਂ, ਕਿਉਂਕਿ ਜੀ ਤੁਸੀਂ ਉਸ ਪਾਰਟੀ ਦੇ ਪਾਲਤੂ ਹੋ। ਤੁਸੀਂ ਬੋਲਣੀ ਤਾਂ ਲੱਗੇ ਸੀ ਕਿ ਭਾਈ ਟਿਕਟ ਮਿਲੂ, ਲੀਡਰੀ ਦੇ ਵਿੱਚ ਆਉਂ, ਕੁਛ ਨਾ ਕੁਛ ਖੱਟ ਲਾਂਗੇ, ਕੁਛ ਨਾ ਕੁਛ ਜਿਹੜਾ ਹੈਗਾ ਉਹ ਪਾ ਲਾਂਗੇ, ਤੁਸੀਂ ਤਾਂ ਹੀ ਆਏ ਸੀ।
ਭਾਜਪਾ ਦੀ ਬੁਰੀ ਸ਼ਹਿ ਲੱਗਦੀ ਇਹਦੇ ਪਿੱਛੇ।
ਕਿਉਂ ਨਹੀਂ?
ਕਿਉਂ ਨਹੀਂ? ਭਾਜਪਾ ਦੀ ਸ਼ਹਿ ਕਿਉਂ ਨਹੀਂ?
ਹੂੰ ਹੂੰ ਹੂੰ
ਭਾਜਪਾ ਦੀ ਪੂਰੀ ਸ਼ਹਿ ਆ, ਕਿਉਂਕਿ ਭਾਜਪਾ ਤਾਂ ਪਿੱਠ ਤੇ ਖੜੀ ਆ। ਜੇ ਭਾਜਪਾ ਪਿੱਠ ਦੇ ਉੱਪਰ, ਤੁਹਾਨੂੰ ਕੀ ਲੱਗਦਾ ਕਿ ਜੇਕਰ ਭਾਜਪਾ ਦਾ ਥਾਪੜਾ ਨਾ ਹੁੰਦਾ ਤਾਂ ਕਿਸਾਨਾਂ ਨੂੰ ਖਾਲਿਸਤਾਨੀ ਕਹਿ ਸਕਦੀ ਸੀ?
ਹੂੰ
ਭਾਜਪਾ ਦਾ ਥਾਪੜਾ ਨਾ ਹੁੰਦਾ ਤਾਂ ਸਾਡੀਆਂ ਬੀਬੀਆਂ ਨੂੰ ਸੌ ਸੌ ਰੁਪਏ ਦੀ ਕਹਿ ਕਹਿ ਸਕਦੀ ਸੀ?
ਹੂੰ
ਜੇ ਭਾਜਪਾ ਦਾ ਥਾਪੜਾ ਨਾ ਹੁੰਦਾ ਤਾਂ ਕਿਸਾਨੀ ਅੰਦੋਲਨ ਨੂੰ ਅੱਤਵਾਦੀਆਂ ਦਾ, ਖਾਲਿਸਤਾਨੀਆਂ ਦਾ ਅੰਦੋਲਨ ਇਹ ਕਹਿ ਸਕਦੀ ਸੀ?
ਹੂੰ
ਭਾਈ ਭਾਜਪਾ ਦਾ ਥਾਪੜਾ ਤਾਂ ਪੂਰਨ ਰੂਪ ਦੇ ਵਿੱਚ ਇਹਨੂੰ ਮਿਲਿਆ ਹੀ ਹੋਇਆ, ਤੇ ਉਹ ਥਾਪੜਾ ਹੁਣ ਜੱਗ ਹੁਣ ਤਾਂ ਜਮੀ ਜੱਗ ਜ਼ਾਹਰ ਹੋ ਗਿਆ ਕਿ ਜਦੋਂ ਭਾਈ ਟਿਕਟ ਮਿਲਦੀ ਆ, ਉਸ ਤੋਂ ਬਾਅਦ ਜਿਹੜੇ ਮੈਂਬਰ ਆਫ ਪਾਰਲੀਮੈਂਟ ਐਮਪੀ ਜਿਹੜੇ ਉਹ ਬਣਦੇ ਆ, ਤਾਂ ਭਾਈ ਬੀਬਾ ਬੋਲਣ ਲੱਗੀ ਮਾੜਾ ਮੋਟਾ ਪਹਿਲਾਂ ਪਿਛੋਕੜ ਤੇ ਝਾਤ ਮਾਰ ਲਿਆ ਕਰਕੇ ਪੰਜਾਬ ਦੇਸ਼ ਦੇ ਲਈ ਕੀ ਕੁਛ ਕਰਦਾ ਰਿਹਾ, ਪੰਜਾਬੀ ਦੇਸ਼ ਦੇ ਲਈ ਕੀ ਕੁਛ ਕਰਦੇ ਰਹੇ ਆ, ਆਜ਼ਾਦੀ ਦੇ ਵਿੱਚ ਪੰਜਾਬੀਆਂ ਦੀਆਂ ਕਿੰਨੀਆਂ ਕੁਰਬਾਨੀਆਂ।
ਹੂੰ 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 ਹੂੰ
ਜੇ ਗਿਣਨ ਲੱਗ ਜੇ ਮੈਨੂੰ ਲੱਗਦਾ ਕਿ ਭਾਈ ਸਮਾਂ ਘੱਟ ਪੈ ਜਾਣਾਗਾ ਜੇਕਰ ਪੰਜਾਬੀਆਂ ਦੀਆਂ ਕੁਰਬਾਨੀਆਂ ਗਿਣਨ ਲੱਗੇ।
ਹੂੰ
ਤੇ ਅੱਜ ਉਹੀ ਪੰਜਾਬੀ ਮਾੜੇ ਹੋ ਗਏ, ਉਹਨਾਂ ਪੰਜਾਬੀਆਂ ਦੇ ਉੱਪਰ ਹੀ ਸਵਾਲ ਜਿਹੜੇ ਆ ਖੜੇ ਹੋ ਗਏ, ਜਿਹੜਾ ਪੰਜਾਬੀ ਮੁਲਕ ਦਾ ਢਿੱਡ ਭਰਦਾ ਆ, ਦੇਸ਼ਾਂ ਦਾ ਜਿਹੜਾ ਹੈਗਾ ਉਹ ਢਿੱਡ ਭਰਦਾ ਆ।
ਬਿਲਕੁਲ। ਹੂੰ ਹੂੰ ਹੂੰ
ਮਤਲਬ ਗੱਲਾਂ ਕੀ ਨੇ ਯਾਰ।
ਅੱਛਾ, ਇਹਦੇ 'ਚ ਜਦੋਂ ਹੁਣ ਇਹ ਮਾਮਲਾ ਸਾਹਮਣੇ ਆਇਆ, ਕਈ ਕਿਸਾਨ ਜਥੇਬੰਦੀਆਂ ਦੇ ਆਗੂ ਸਾਹਮਣੇ ਆਏ ਆ ਵੀ ਅਸੀਂ ਨਾਲ ਖੜੇ ਹਾਂ ਕੁਲਵਿੰਦਰ ਕੌਰ ਸੀਆਈਐਸਐਫ ਦੀ ਜੋ ਜਵਾਨ ਹੈ, ਤਾਂ ਜਿਹੜੀਆਂ ਸਿਆਸੀ ਪਾਰਟੀਆਂ ਉਹਨਾਂ ਨੇ ਜਿਹੜਾ ਮੂੰਹ ਨਹੀਂ ਖੋਲ੍ਹਿਆ।
ਸਿਆਸੀ ਪਾਰਟੀਆਂ ਦਾ ਸੁਰਿੰਦਰ ਜਿਵੇਂ ਇਹ ਚੀਜ਼ ਹੁੰਦੀ ਹੈ ਨਾ ਯਾਰ ਕਿ ਜਿਵੇਂ ਕਹਿੰਦੇ ਇੱਕੋ ਬਾੜੀ ਦੇ ਬੱਚੇ ਹੁੰਦੇ ਆ ਸਾਰੇ, ਜਾ ਕੇ ਬੈਠਣਾ ਤਾਂ ਪਾਰਲੀਮੈਂਟ ਦੇ ਵਿੱਚ ਹੀ ਆ, ਜਾ ਕੇ ਉੱਥੇ ਕੀ ਪਤਾ ਹੈਲੋ ਹਾਏ ਇਹਨਾਂ ਦੇ ਨਾਲ ਵੀ ਕਰਨੀ ਹੋਵੇ, ਕਿਉਂਕਿ ਆਖਰ ਅਦਾਕਾਰਾ ਚਾਹੇ ਫਲੋਪ ਅਦਾਕਾਰੀ ਆ ਪਰ ਅਦਾਕਾਰ ਤਾਂ ਹੈਗੀ ਆ ਨਾ, ਕੀ ਪਤਾ ਹੈਲੋ ਹਾਏ ਕਰਨੀ ਹੋਵੇ।
ਹੂੰ ਹੂੰ ਹੂੰ
ਸਿਆਸੀ ਪਾਰਟੀਆਂ ਤਾਂ ਤਾਂ ਨਹੀਂ ਨਾ ਮੂੰਹ ਖੋਲਦੀਆਂ, ਸਿਆਸੀ ਪਾਰਟੀਆਂ ਤਾਂ ਤਾਂ ਨਹੀਂ ਨਾ ਬੋਲਦੀਆਂ। ਕਿਸਾਨ ਜਥੇਬੰਦੀਆਂ ਦਾ ਖੜਨਾ ਵੀ ਬਣਦਾ ਸੀ, ਕਿਉਂਕਿ ਕਿਸਾਨੀ ਅੰਦੋਲਨ ਤੇ ਜਿਸ ਤਰ੍ਹਾਂ ਦੇ ਨਾਲ ਜ਼ਹਿਰ ਉਗਲਦੀ ਰਹੀ ਹੈ, ਜਿਸ ਤਰ੍ਹਾਂ ਦੇ ਨਾਲ ਬਕਵਾਸ ਕਿਸਾਨ ਲੀਡਰਾਂ ਬਾਰੇ, ਕਿਸਾਨਾਂ ਬਾਰੇ, ਉੱਥੇ ਬੈਠੀਆਂ ਬੀਬੀਆਂ ਭੈਣਾਂ ਬਾਰੇ ਜਿਸ ਤਰ੍ਹਾਂ ਦੇ ਨਾਲ ਇਹ ਬਕਵਾਸ ਕਰਦੀ ਰਹੀ ਹੈ, ਤਾਂ ਕਿਸਾਨ ਲੀਡਰਾਂ ਦਾ ਖੜਨਾ ਹੀ ਬਣਦਾ ਸੀ। ਮੇਰੀ ਵੀ ਜਿੰਨੇ ਕਿਸਾਨ ਲੀਡਰਾਂ ਦੇ ਨਾਲ ਗੱਲਬਾਤ ਹੋਈ ਹੈ ਤਾਂ ਉਹ ਕਹਿੰਦੇ ਨੇ ਕਿ ਅਸੀਂ ਖੜ੍ਹੇ ਹਾਂ, ਜੇਕਰ ਸਾਨੂੰ ਇਸ ਚੀਜ਼ ਦੇ ਲਈ ਸੰਘਰਸ਼ ਕਰਨਾ ਪਿਆ ਤਾਂ ਵੀ ਅਸੀਂ ਖੜ੍ਹੇ ਹਾਂ, ਜੇਕਰ ਕੋਈ ਸਾਨੂੰ ਅੰਦੋਲਨ ਕਰਨਾ ਪਿਆ ਤਾਂ ਵੀ ਅਸੀਂ ਜਿਹੜਾ ਹੈਗਾ ਉਹ ਇਹਨਾਂ ਦੇ ਨਾਲ ਖੜ੍ਹੇ ਹਾਂ। ਪਰ ਕਿਸਾਨ ਲੀਡਰਾਂ ਦਾ ਤਾਂ ਖੜ੍ਹਨਾ ਸੁਭਾਵਿਕ ਤੌਰ 'ਤੇ ਕਿਸਾਨ ਲੀਡਰਾਂ ਦਾ ਤਾਂ ਖੜ੍ਹਨਾ ਜਿਹੜਾ ਹੈਗਾ ਉਹ ਉਹ ਬਣਦਾ ਹੀ ਹੈ। ਕਿਸਾਨ ਲੀ ਕਿਸਾਨ ਲੀਡਰ, ਉਹੀ ਗੱਲ ਹੈ ਕਿ ਕਿਸਾਨ ਲੀਡਰ ਨਹੀਂ ਖੜਨਗੇ ਤਾਂ ਹੋਰ ਕੌਣ ਖੜੂਗਾ।
ਹੂੰ ਹੂੰ
ਪਰ ਮੁੱਖ ਗੱਲ ਤਾਂ ਮੁੱਖ ਗੱਲ ਤਾਂ ਇਹ ਹੁੰਦੀ ਨੇ ਕਿ ਜਿਸ ਤਰ੍ਹਾਂ ਦੇ ਨਾਲ ਉਸ ਕੁੜੀ ਦੇ ਉੱਪਰ ਜਿੰਨਾ ਕੁ ਪਤਾ ਲੱਗਾ ਕਿ ਕੁੜੀ ਦੇ ਉੱਪਰ ਵੀ ਜਿਹੜੀ ਕਾਰਵਾਈ ਹੋ ਗਈ, ਮੁਅੱਤਲ ਉਹਨੂੰ ਕਰ ਦਿੱਤਾ ਗਿਆ, ਐਫ ਆਈ ਆਰ ਵੀ ਸ਼ਾਇਦ ਉਹਦੇ ਉੱਪਰ ਕੋਈ ਨਾ ਕੋਈ ਦਰਜ ਹੋਵੇ, ਬੜੀ ਕਾਹਲੀ ਦੇ ਵਿੱਚ ਜਿਹੜੀ ਹੈਗੀ ਆ ਕਾਰਵਾਈ ਉਹਦੇ ਉੱਪਰ ਕੀਤੀ ਗਈ ਆ। ਠੀਕ ਹੈ, ਅਸੀਂ ਕਹਿਣਾ ਕਿ ਜੇ ਕੋਈ ਆਨਾਕਾਨੀ ਕੀਤੀ ਹੈ, ਜੇ ਕੁਝ ਹੋਇਆ ਤਾਂ ਕਾਰਵਾਈ ਜ਼ਰੂਰ ਕਰੋ, ਪਰ ਜਿਹੜੇ ਨਫ਼ਰਤੀ ਭਾਸ਼ਣ ਇਹ ਬੀਬੀ ਵੱਲੋਂ ਦਿੱਤੇ ਗਏ ਉਹ 'ਤੇ ਕਾਰਵਾਈ ਕੌਣ ਕਰੂਗਾ?
ਹੂੰ
ਜਿਹੜੇ ਨਫ਼ਰਤੀ ਭਾਸ਼ਣ ਇਹ ਪਾਰਟੀ ਦੇ ਲੀਡਰ ਦਿੰਦੇ ਆ ਉਹ 'ਤੇ ਕਾਰਵਾਈ ਕੌਣ ਕਰੂਗਾ?
ਹੂੰ
ਜਿਹੜੀ ਬਕਵਾਸ ਪੰਜਾਬ ਦੇ ਬਾਰੇ ਦੇ ਵਿੱਚ ਇਹ ਬੀਬੀ ਇਹਦੀ ਭੈਣ ਕਰਦੀ ਆ ਉਹ 'ਤੇ ਕਾਰਵਾਈ ਕੌਣ ਕਰੂਗਾ?
ਹੂੰ
ਜਿਹੜੀ ਅੱਤਵਾਦੀ ਇਹ ਬੀਬੀ ਕਹਿੰਦੀ ਆ ਉਹ 'ਤੇ ਕਾਰਵਾਈ ਕੌਣ ਕਰੂਗਾ? ਖਾਲਿਸਤਾਨੀ ਵੱਖਵਾਦੀ ਉਗਰਵਾਦੀ ਇਹ ਬੀਬੀ ਕਹਿੰਦੇ ਉਹ 'ਤੇ ਕਾਰਵਾਈ ਕੌਣ ਕਰੂਗਾ?
ਤੇ ਵੱਡੀ ਗੱਲ ਜੇ ਤੂੰ ਭਾਈ ਕਹਿਣੀ ਆ ਕਿ ਪੰਜਾਬ ਦੇ ਵਿੱਚ ਅੱਤਵਾਦ ਆ, ਪੰਜਾਬ ਦੇ ਵਿੱਚ ਉਗਰਵਾਦ ਆ, ਭਾਈ ਸਾਨੂੰ ਤਾਂ ਕਿਤੇ ਦੀਂਦਾ ਨਹੀਂ ਪੰਜਾਬ ਦੇ ਵਿੱਚ ਅੱਤਵਾਦ, ਪੰਜਾਬ ਦੇ ਵਿੱਚ ਉਗਰਵਾਦ। ਉਸੇ ਪੰਜਾਬ ਦੇ ਵਿੱਚ ਤੇਰੀ ਪਾਰਟੀ ਦੇ ਦੇ ਲੀਡਰ ਵੀ ਜਿਹੜੇ ਹੈਗੇ ਉਹ ਰਹਿੰਦੇ, ਤੇਰੀ ਪਾਰਟੀ ਦੇ ਬੜੇ, ਤੇਰੀ ਅੱਧੀ ਪਾਰਟੀ ਦੇ ਵੱਡੇ ਵੱਡੇ ਨੁਮਾਇੰਦੇ ਜਿਹੜੇ ਉਹ ਪੰਜਾਬ ਦੇ ਵਿੱਚ ਆ ਕੇ ਵੜ ਗਏ। ਜੇਕਰ ਅੱਤਵਾਦ ਹੁੰਦਾ ਤਾਂ ਭਾਈ ਉਹ ਫਿਰ ਕਿਵੇਂ ਆ ਗਏ? ਉਹ ਕਿਵੇਂ ਆ ਕੇ ਸੇਫਲੀ ਕਿਵੇਂ ਤੁਰ ਗਏ ਭਾਈ? ਕਿੱਥੇ ਆ ਭਾਈ ਅੱਤਵਾਦ, ਕਿੱਥੇ ਆ ਉਗਰਵਾਦ? ਇਹ ਦਰਅਸਲ ਦਰਅਸਲ ਗੱਲ ਪਤਾ ਕੀ ਆ, ਜਦੋਂ ਅਸੀਂ ਆਪਦੇ ਮਸਲਿਆਂ ਦੀ ਗੱਲ ਚੱਕਦੇ ਹਾਂ, ਜਦੋਂ ਅਸੀਂ ਆਪਦੇ ਹੱਕਾਂ ਦੀ ਗੱਲ ਚੱਕਦੇ ਹਾਂ, ਉਦੋਂ ਅਸੀਂ ਅੱਤਵਾਦੀ ਵੀ ਇਹਨਾਂ ਨੂੰ ਲੱਗਾਂਗੇ, ਉਦੋਂ ਅਸੀਂ ਵੱਖਵਾਦੀ ਵੀ ਇਹਨਾਂ ਨੂੰ ਲੱਗਾਂਗੇ, ਉਦੋਂ ਅਸੀਂ ਉਗਰਵਾਦੀ ਵੀ ਇਹਨਾਂ ਨੂੰ ਲੱਗਾਂਗੇ। ਹਾਂ, ਇਹਨਾਂ ਦੀ ਜੈ ਜੈਕਾਰ ਕਰੀ ਜਾਓ, ਹਾਂ, ਜੈ ਜੈਕਾਰ ਕਰੀ ਜਾਓ।
ਲੰਗਰ ਲਾ ਦਿਓ।
ਮਤਲਬ ਲੰਗ ਉਹ ਤਾਂ ਸਾਡੀ ਪ੍ਰਥਾ ਨਾ ਯਾਰ, ਲੰਗਰ ਲਾਓ ਤਾਂ ਸਾਡੀ ਪ੍ਰਥਾ ਨਾ, ਕਿ ਉਹੀ ਗੱਲ ਆ ਨਾ ਕਿ ਜੇਕਰ ਸਰਹੱਦਾਂ ਦੀਆਂ ਗੋਲੀਆਂ ਖਾਣੀਆਂ ਤਾਂ ਵੀ ਪੰਜਾਬੀ ਮੂਹਰੇ ਖੜਾ ਮਿਲਦਾ ਗਾ, ਜੇਕਰ ਮੁਲਕ ਦਾ ਢਿੱਡ ਭਰਨਾ ਤਾਂ ਵੀ ਪੰਜਾਬੀ ਤੁਹਾਨੂੰ ਮੂਹਰੇ ਖੜਾ ਮਿਲੂਗਾ, ਜੇਕਰ ਦੇਸ਼ ਭਰ ਦੇ ਵਿੱਚ ਜਾਂ ਪੂਰੇ ਵਰਲਡ ਦੇ ਵਿੱਚ ਕਿਤੇ ਵੀ ਆਫਤ ਆਉਂਦੀ ਹੈ ਤਾਂ ਵੀ ਲੰਗਰ ਦੇ ਰੂਪ ਦੇ ਵਿੱਚ ਅਸੀਂ ਲੰਗਰ ਲਾ ਕੇ ਤੁਹਾਨੂੰ ਉੱਥੇ ਵੀ ਮੂਹਰੇ ਖੜੇ ਉੱਥੇ ਵੀ ਮੂਹਰੇ ਖੜੇ ਮਿਲਾਂਗੇ।
ਮਿਲ, ਉਦੋਂ ਕਹਿੰਦੇ ਵੀ ਅੱਤਵਾਦੀ ਆ ਗਏ,
ਉਦੋਂ ਨਹੀਂ ਅੱਤਵਾਦੀ ਕਹਿੰਦੇ। ਜੇਕਰ ਸਾਡੇ ਕਿਸੇ ਸਿੱਖ ਮੁੰਡੇ ਤੋਂ ਕੈਚ ਛੁੱਟ ਜਾਂਦਾ, ਉਹ ਅੱਤਵਾਦੀ ਹੋ ਜਾਂਦਾ, ਵੱਖਵਾਦੀ ਹੋ ਜਾਂਦਾ। ਜੇ ਟੀਮ ਮੈਚ ਹਾਰ ਜਾਂਦੀ ਆ, ਉਹਦੇ 'ਚ ਸਾਡਾ ਇੱਕ ਸਿੱਖ ਮੁੰਡਾ ਹੋਵੇ, ਤੁਸੀਂ ਉਹਨੂੰ ਅੱਤਵਾਦੀ, ਉਹਨੂੰ ਵੱਖਵਾਦੀ ਕਹਿ ਦਿੰਦੇ ਹੋ ਕਿ ਯਾਰ ਇੰਨੇ ਮਾੜੇ ਆ ਪੰਜਾਬੀ ਬਾਈ, ਕਿ ਸੱਚਮੁੱਚ ਵੱਖਵਾਦੀ ਆ, ਕਿ ਸੱਚਮੁੱਚ ਅੱਤਵਾਦੀ ਆ, ਕਿ ਜਾਂ ਫਿਰ ਤੁਸੀਂ ਇਹ ਚੀਜ਼ ਸਾਡੇ ਦਿਮਾਗਾਂ ਦੇ ਵਿੱਚ ਫਿੱਟ ਕਰਨਾ ਚਾਹੁੰਦੇ ਹੋ, ਸਾਡੀ ਆਉਣ ਵਾਲੀ ਪੀੜ੍ਹੀ ਜਿਹੜਾ ਕੋਰਾ ਕਾਗਜ਼ ਆ ਉਹਦੇ ਤੇ ਫਿੱਟ ਕਰਨਾ ਚਾਹੁੰਦੇ ਹੋ ਕਿ ਤੁਸੀਂ ਅੱਤਵਾਦੀ ਹੋ, ਤੁਸੀਂ ਵੱਖਵਾਦੀ ਹੋ, ਤੁਸੀਂ ਇਹ ਹੋ, ਤੁਸੀਂ ਹੋ। ਤਾਂ ਉਹੀ ਆ ਕਿ ਸਾਡੀ ਭਾਵੇਂ ਤੁਸੀਂ ਸੌ ਫਿੱਟ ਕਰਨ ਦੀ ਕੋਸ਼ਿਸ਼ ਕਰੋ, ਪਰ ਸਾਡੀ ਆਉਣ ਵਾਲੀ ਪੀੜ੍ਹੀ ਇੰਨੀ ਊਣੀ ਨਹੀਂ ਹੈਗੀ ਜਿੰਨੀ ਤੁਸੀਂ ਸਮਝਦੇ ਹੋ, ਜਿਹੜੀ ਚੀਜ਼ ਤੁਸੀਂ ਜਿਹੜਾ ਹੈਗਾ ਫਿੱਟ ਕਰਨਾ ਚਾਹੁੰਦੇ ਹੋ। ਤੇ ਫਿਰ ਜਿਹਨੂੰ ਤੁਸੀਂ ਅੱਤਵਾਦੀ ਕਹਿੰਦੇ ਹੋ, ਜਿਹਨੂੰ ਵੱਖਵਾਦੀ ਕਹਿੰਦੇ ਹੋ, ਰਾਜ ਵੀ ਤਾਂ ਉਹਨਾਂ ਤੇ ਹੀ ਕਰਦੇ ਹੋ, ਵੋਟਾਂ ਵੀ ਤਾਂ ਉਹਨਾਂ ਤੋਂ ਹੀ ਲੈਂਦੇ ਹੋ। ਉਹਨਾਂ ਦਾ ਉਹ ਉਹ ਵੱਖਵਾਦੀ, ਉਹ ਅੱਤਵਾਦੀ ਵੀ ਤਾਂ ਫਿਰ ਟੈਕਸ ਭਰਦੇ ਆ, ਉਹ ਵੀ ਤਾਂ ਉਹ ਵੀ ਤਾਂ ਦੇਸ਼ ਦੇ ਲਈ ਜਿਹੜਾ ਹੈਗਾ ਕੁਝ ਨਾ ਕੁਝ ਕਰਦੇ ਆ। ਤਾਂ ਇਹ ਵੀ ਅੱਤਵਾਦੀ ਕੀ, ਇਹ ਅੱਤਵਾਦੀ ਕੀ, ਇਹ ਵੱਖਵਾਦੀ ਨੇ? ਇਹ ਵੱਡਾ ਸਵਾਲ ਆ। ਤੇ ਯਾਰ ਇਹਨਾਂ ਤੇ ਨਾ ਮੈਂ ਕਹਣਾ ਕਿ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ। ਇਹ ਇਕੱਲੇ ਭਾਜਪਾ ਨਹੀਂ, ਚਾਹੇ ਕੋਈ ਵੀ ਲੀਡਰ ਹੋਵੇ, ਕਿਸੇ ਵੀ ਪਾਰਟੀ ਦਾ ਲੀਡਰ ਹੋਵੇ, ਜਿਹੜਾ ਇਸ ਤਰ੍ਹਾਂ ਦੇ ਨਫ਼ਰਤੀ ਬਿਆਨ ਦਿੰਦਾ ਹੈ। ਤੁਸੀਂ ਇਹ ਦੇਖੋ ਨਾ ਕਿ ਤੁਸੀਂ ਚਾਰ ਸਾਲ ਪਹਿਲਾਂ ਦੇ ਬਿਆਨ ਤੇ ਕਿੰਨਾ ਉਬਾਲਾ ਹੋਊਗਾ। ਇਹ ਜਿਹੜੇ ਬਿਆਨ ਨੇ, ਹੁਣ ਤੁਸੀਂ ਖੜੇ ਹੋ, ਮੈਂ ਤੁਹਾਡੀ ਮਾਂ ਤੇ, ਤੁਹਾਡੀ ਭੈਣ ਤੇ, ਤੁਹਾਡੇ ਪਰਿਵਾਰ ਤੇ ਕਿੰਤੂ ਪਰੰਤੂ ਕਰਾਂ, ਇਦਾਂ ਦੇ ਬਕਵਾਸ ਬੋਲਾਂ ਕਿ ਜਿਹੜੀ ਮੈਨੂੰ ਲੱਗਦਾ ਸ਼ਾਇਦ ਤੁਸੀਂ ਸੁਣ ਵੀ ਨਹੀਂ ਸਕਦੇ, ਤੇ ਉਹ ਪੂਰੇ ਪੰਜਾਬ ਦੀਆਂ ਧੀਆਂ ਭੈਣਾਂ ਤੇ ਬੋਲਿਆ ਗਿਆ ਯਾਰ। ਸੌ ਸੌ ਰੁਪਏ ਨੂੰ ਯਾਰ ਕੀ ਹੁੰਦਾ ਯਾਰ, ਸੌ ਸੌ ਰੁਪਏ ਨੂੰ ਕੀ ਤੁਸੀਂ ਗੱਲ ਲਿਜਾ ਕਿੱਧਰ ਨੂੰ ਰਹੇ ਹੋ ਯਾਰ? ਤਾਂ ਉਹ ਤੁਹਾਨੂੰ ਨਹੀਂ ਲੱਗਦਾ ਕਿ ਉਹ ਚੀਜ਼ ਉਬਾਲਾ ਮਾਰੂਗੀ? ਸੁਭਾਵਿਕ ਤੌਰ ਤੇ ਉਬਾਲਾ ਮਾਰੂਗੀ। ਜੋ ਬਕਵਾਸ ਕਰੋਗੇ ਤਾਂ ਯਾਰ ਫਿਰ ਖਾਮਿਆਜ਼ਾ ਤਾਂ ਭੁਗਤਣਾ ਪਊ। ਕਹਿੰਦੇ ਹੁੰਦੇ ਨੇ ਕਿ ਜ਼ਬਾਨ, ਇਹਨੂੰ ਲੁਤਰੋ ਵੀ ਕਹਿੰਦੇ ਆ, ਲੁਤਰੋ ਬੜਾ ਕੁਝ ਕਰਾ ਦਿੰਦੀ ਆ, ਬਹੁਤ ਕੁਝ ਕਰਵਾ ਦਿੰਦੀ ਆ।
ਮਤਲਬ ਛਿੱਤਰਾਂ ਤੋਂ ਬਚਵਾਉਂਦੀ ਵੀ ਲੁਤਰੋਈ ਆ ਤੇ ਛਿੱਤਰ ਪਵਾਉਂਦੀ ਵੀ ਲੁਤਰੋਈ ਆ, ਠੀਕ ਹੈ ਨਾ?
ਹੂੰ ਹੂੰ
ਇਹ ਜ਼ੁਬਾਨ ਇਹੋ ਜਿਹੀ ਚੀਜ਼ ਆ ਕਿ ਭਾਈ ਤੁਹਾਡੀ ਜੈ ਜੈਕਾਰ ਵੀ ਇਹੀ ਕਰਵਾਉਂਦੀ ਆ ਤੇ ਤੁਹਾਡੀ ਫਿਰ ਕਹਿੰਦੇ ਵੀ ਥੂ ਥੂ ਵੀ ਤੁਹਾਡੀ ਤੁਹਾਡੀ ਜ਼ੁਬਾਨ ਹੀ ਕਰਵਾਉਂਦੀ ਆ, ਸਾਰਾ ਕੁਝ ਤੁਹਾਡੀ ਜ਼ੁਬਾਨ ਤੇ ਆ।
ਹੂੰ ਬਿਲਕੁਲ।
ਤਾਂ ਮੈਂ ਕਹਾਂ ਕਿ ਉਹਨੇ ਖਾਮਿਆਜ਼ਾ ਭੁਗਤਿਆ ਜੋ ਕੁਝ ਉਹ ਬੋਲੀ ਆ।
ਹੂੰ ਬਿਲਕੁਲ।
ਮੈਂ ਤਾਂ ਇਹ ਵੀ ਕਹਿਣਾ ਕਿ ਯਾਰ ਹਜੇ ਤਾਂ ਨਾ ਉਹ ਸ਼ੁਕਰ ਕਰੇ ਕਿ ਉੱਥੇ ਇੱਕੋ ਪੰਜਾਬ ਦੀ ਧੀ ਸੀ।
ਹੂੰ ਹੂੰ ਹੂੰ
ਜੇਕਰ ਉੱਥੇ ਕਿਤੇ ਪੰਜ ਚਾਰ ਪੰਜਾਬ ਦੀਆਂ ਧੀਆਂ ਹੁੰਦੀਆਂ ਯਾਰ ਤਾਂ ਬਣਦਾ ਕੀ? ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਇਹਦਾ ਕੀ ਬਣਦਾ, ਮੈਨੂੰ ਤਾਂ ਇਹ ਨਹੀਂ ਸਮਝ ਆਉਣੀ ਸੀ।
ਹੂੰ
ਤਾਂ ਯਾਰ ਕਿ ਇੱਦਾਂ ਨਹੀਂ ਯਾਰ, ਇੰਨੀ ਨਫ਼ਰਤੀ ਭਾਸ਼ਣ ਦੇਣ ਵਾਲੇ ਖੁੱਲ੍ਹੇਆਮ ਫਿਰਦੇ ਨੇ, ਇੰਨੇ ਨਫ਼ਰਤੀ ਭਾਸ਼ਣ ਦੇਣ ਵਾਲੇ ਐਮ ਪੀ ਬਣ ਗਏ, ਪਾਰਲੀਮੈਂਟ ਬਣ ਗਏ। ਪਾਰਲੀਮੈਂਟ ਦੇ ਵਿੱਚ ਜਾ ਕੇ ਤਾਂ ਵੀ ਤਾਂ ਫਿਰ ਇਹਨਾਂ ਨੇ ਨਫ਼ਰਤ ਫੈਲਾਉਣੀ ਆ। ਪਹਿਲਾਂ ਦੇਸ਼ ਦੇ ਵਿੱਚ ਬੈਠ ਕੇ ਸੋਸ਼ਲ ਮੀਡੀਆ 'ਤੇ ਨਫ਼ਰਤ ਫੈਲਾਉਂਦੇ ਸੀ, ਉਸ ਤੋਂ ਬਾਅਦ ਹੁਣ ਜਾ ਕੇ ਪਾਰਲੀਮੈਂਟ ਦੇ ਵਿੱਚ ਚਲੀ ਜਾਊਗੀ, ਹੁਣ ਪਾਰਲੀਮੈਂਟ ਦੇ ਵਿੱਚ ਜਾ ਕੇ ਨਫ਼ਰਤ ਫੈਲਾਊ।
ਹੂੰ
ਤਾਂ ਸਾਨੂੰ ਵੀ ਤੌਬਾ, ਇੱਦਾਂ ਦੇ ਲੀਡਰਾਂ ਤੋਂ ਤੌਬਾ ਹੀ ਤੌਬਾ ਜਿਹੜੀ ਆ ਉਹ ਕਰਨੀ ਚਾਹੀਦੀ ਹੈ। ਪਰ ਪੰਜਾਬ ਦੇ ਉੱਪਰ ਜਿਹੜੇ ਇਹਦੇ ਸਮਰਥਕ, ਜਿਹੜੇ ਇਹਦੀ ਭੈਣ, ਜਿਹੜੀ ਇਹ ਆਪ ਜਾਂ ਜਿਹੜੇ ਇਹਦੇ ਪਾਲਤੂ ਹੋਣਗੇ ਕੁਛ ਚੈਨਲ, ਉਹ ਜਿਹੜੇ ਪੰਜਾਬ ਦੇ ਉੱਪਰ ਜਿਹੜੇ ਅਟੈਕ ਕਰ ਰਹੇ ਆ ਅੱਤਵਾਦ ਦਾ, ਵੱਖਵਾਦ ਦਾ, ਉਗਰਵਾਦ ਦਾ, ਖਾਲਿਸਤਾਨ ਦਾ, ਉਹ ਸਾਰੇ ਗਲਤ ਆ ਯਾਰ।
ਹੂੰ
ਉਹ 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 ਚੀਜ਼ਾਂ ਤਾਂ ਇਹੀ ਆ ਕਿ ਯਾਰ ਮਤਲਬ ਤੁਹਾਡੇ 'ਤੇ ਕੁਝ ਹੋਇਆ ਤਾਂ ਉਹ ਅੱਤਵਾਦ ਹੋ ਗਿਆ, ਤੁਹਾਡੇ 'ਤੇ ਕੁਝ ਹੋਇਆ ਤਾਂ ਉਹ ਉਗਰਵਾਦ ਹੋ ਗਿਆ, ਖਾਲਿਸਤਾਨ ਹੋ ਗਿਆ।
ਹੂੰ ਹੂੰ ਹੂੰ
ਕੀ ਹੈ ਯਾਰ, ਕਿ ਸੱਚਮੁੱਚ ਪੰਜਾਬ ਨੂੰ ਤੁਸੀਂ ਆਹ ਮੰਨਦੇ ਹੋ?
ਹੂੰ।